ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਜਿਹੜਾ ਅੱਜ ਵਾਲਾ ਵਲੌਗ ਹੈ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ, ਸੋਹਣਾ ਹੋਊਗਾ, ਕਿਉਂਕਿ ਪਹਿਲਾਂ ਤਾਂ ਦੇਖੋ ਠੰਡੀ ਠੰਡੀ ਸਵੇਰ ਅੱਜ, ਬੱਦਲਵਾਈ ਫੁੱਲ ਹੈ, ਹਵਾ ਚੱਲੀ ਜਾਂਦੀ ਹੈ। ਤੇ ਅੱਜ ਹੈਗਾ ਆਪਣੀ ਡੋਲ ਛੋਟੀ ਨਵਰੀਤ ਕੌਰ ਦਾ ਬਰਥਡੇ। ਆਜੋ ਆਪਾਂ ਵਿਸ਼ ਕਰਦੇ ਹਾਂ ਉਹਨੂੰ। ਅੱਜ ਉਹ ਸਦੇਹਾਂ ਦੀ ਹੀ ਉਹਨੂੰ ਜਾਗ ਆਈ ਹੋਈ ਹੈ, ਉਹਨੂੰ ਐ ਸੀਗਾ ਵੀ ਮੇਰਾ ਬਰਥਡੇ ਆ। ਹੁਣ ਅੱਖਾਂ ਨਾ ਬੰਦ ਕਰ ਕੈਮਰਾ ਦੇਖ ਕੇ, ਮੈਂ ਕਹਿ ਚੁੱਕੀ ਆ ਵੀ ਤੂੰ ਜਾਗਦੀ ਪਈ ਆ। ਹਾਂਜੀ, ਹੈਪੀ ਬਰਥਡੇ। ਗਗਨ ਦਾ ਫੋਨ ਆਈ ਜਾਂਦਾ, ਫਿਰ ਮੈਂ ਉਹਦੇ ਨਾਲ ਗੱਲ ਕਰਨੀ ਹੈ।
ਚੱਲ।
ਹੈਪੀ ਬਰਥਡੇ, ਲੱਛਣ ਮਤ ਕੀਜੀਏ। ਹਾਂਜੀ, happy birthday.
Thank you.
ਤੇ ਆਪ ਕਿੰਨੇ ਸਾਲਾਂ ਦੇ ਹੋਗੇ?
ਆ 7 ਸਾਲਾਂ ਦੇ।
7 ਸਾਲਾਂ ਦੀ ਹੋ ਗਈ। ਹੋਰ ਤੁਸੀਂ ਕੀ ਕਹਿਣਾ ਚਾਹੋਗੇ ਸਬਸਕ੍ਰਾਈਬਰ ਨੂੰ?
ਹਾਂ, ਨੂੰ ਹੈਪੀ ਬਰਥਡੇ ਵਿਸ਼ ਕਰ ਦੋ।
ਹੈਪੀ ਬਰਥਡੇ ਵਿਸ਼ ਕਰ ਦਿਓ ਸਾਰੇ ਜਾਣੇ ਭਾਈ ਨਵਰੀਤ ਕੌਰ ਨੂੰ। ਨਵਰੀਤ ਕੌਰ ਦਾ ਹੈਗਾ ਅੱਜ ਬਰਥਡੇ ਤੇ ਅੱਜ ਦੇਖਦੇ ਹਾਂ ਅੱਜ।
ਅੱਜ ਬਈ ਮੈਨੂੰ ਕੋਈ ਕੁਛ ਨਹੀਂ ਕਹੂਗਾ।
ਓਹੋ, ਅੱਗੇ ਕਿੱਦਾਂ ਤੂੰ ਰੋਜ਼ ਹੀ ਛਿੱਤਰ ਖਾ ਕੇ ਸੌਂਦੀ ਹੈ।
ਹਾਂ, ਅੱਗੇ ਕਿਹੜਾ ਤੂੰ ਰੋਜ਼ ਛਿੱਤਰ ਖਾ ਕੇ ਪੈਂਦੀ ਐ?
ਤੇ ਫਿਰ ਅੱਜ ਕੁਛ ਨਹੀਂ ਕਹੂਗਾ, ਅੱਜ ਮੇਰਾ ਹੈਪੀ ਬਰਥਡੇ ਹੈ।
ਕੀ ਖਾਣਾ ਪੀਣਾ ਫਿਰ ਅੱਜ? ਚੱਲ ਛੱਡ ਪਰੇ।
ਡੈਡੀ ਆਏ ਕਹਿੰਦਾ, ਡੈਡੀ
ਹਾਂ, ਕੀ ਕਹਿੰਦਾ ਡੈਡੀ?
ਕੀ ਕਹਿੰਦਾ ਡੈਡੀ?
ਦੱਸ।
ਡੈਡੀ ਆਏ ਕਹਿੰਦਾ ਸੀ ਜਦੋਂ ਗੱਡੀ ਲੋਡ ਕਰਾਉਣ ਜਾਂਦੇ ਸੀ ਵੀ ਆਪਾਂ ਬਰਗਰ ਬੁਰਗਰ ਲਿਆਵਾਂਗੇ।
ਅੱਛਾ, ਬਰਗਰ ਬੁਰਗਰ ਲਿਆਵਾਂਗੇ।
ਹੂੰ।
ਮੈਂ ਡੈਡ ਨਾਲ ਕੇਕ ਲੈਣ ਜਾਊਂਗੀ ਆਪਦੇ ਮਨਪਸੰਦ ਦਾ।
ਹੂੰ ਹੂੰ, ਹੋਰ ਕੁਛ?
ਹਾਂ, ਨਹੀਂ, ਹੋਰ ਕੁਛ ਤਾਂ ਨਹੀਂ ਮੇਰੇ ਕੋਲ,
ਅੱਛਾ
ਕੱਲਾ ਕੇਕ ਹੀ ਆ।
ਠੀਕ ਹੈ, ਚਲੋ ਆਪਾਂ ਪੀਨੇ ਚਾਹ ਪਾਣੀ, ਫਿਰ ਦੇਖਦੇ ਹਾਂ ਕੀ ਬਣਦਾ।
ਮੰਮਾ, ਮੰਮਾ, ਸੱਚੀ ਲੈ ਕੇ ਜਾਊਂਗੀ ਮੈਂ।
ਕੇਕ ਲੈਣ ਜਾਏਂਗੇ? ਬਸ ਤੁਸੀਂ ਐਂ ਕਰਿਓ, ਤੁਸੀਂ ਉਧਰੋਂ ਨਾਲੇ ਸਾਨੂੰ ਲੈ ਆਇਓ ਸਕੂਲ ਚੋਂ, ਠੀਕ ਹੈ?
ਹਾਂ, ਮੈਂ
ਓਕੇ,
ਪਰ ਮੂਹਰੇ ਬੈਠ ਕੇ ਮੈਂ ਜਾਊਂਗੀ।
ਬੈਠ ਜੀ, ਤੇ ਨਾਲੇ ਕੇਕ ਲਿਆਵਾਂਗੇ ਆਪਾਂ, ਨਾਲੇ ਤੈਨੂੰ ਉੱਥੇ ਕੁਛ ਖਵਾ ਪਿਆ ਲਿਆਵਾਂਗੇ।
ਖਿਆ ਤਾਂ ਇੱਥੇ ਹੀ ਖਾਊਂ।
ਠੀਕ ਹੈ, ਫਿਰ ਸਾਡੀ ਐਨੀਵਰਸਰੀ ਹੋਊਗੀ ਨਾ, ਉਦੋਂ ਆਪਾਂ ਸੈਲੀਬ੍ਰੇਟ ਕਰਾਂਗੇ ਸ਼ਹਿਰ ਸ਼ਹਿਰ 'ਚ।
ਕਿੱਥੇ? ਅੱਛਾ, ਉਹਦਾ ਸ਼ਾਪ ਤੇ ਕੀਤਾ ਤੇ ਆਪਦਾ ਵੀ ਸ਼ਹਿਰ ਚ ਕਰਨਗੇ ਤੇ ਮੇਰਾ ਹੁਣ ਘਰੇ ਕਰਨਗੇ।
ਤੇ ਫਿਰ ਉਦੋਂ ਆਪਾਂ ਵਧੀਆ ਉਹ ਸੈਲੀਬ੍ਰੇਟ ਕਰਾਂਗੇ, ਤੇ ਸ਼ਾਪ ਤੇ ਜਾ ਕੇ ਵੀ ਤਾਂ ਉਹੀ ਕੇਕ ਕੱਟਣਾ ਤੇ ਘਰੇ ਵੀ ਉਹੀ ਕੇਕ ਕੱਟਣਾ। ਮੱਚ ਗਈ, ਆਏ ਹਾਏ, ਓਏ ਹੋਏ, ਮੱਚ ਗਈ। ਤੂੰ ਤਾਂ ਕਿਹਾ ਸੀ ਮੈਨੂੰ ਅੱਜ ਕਿਸੇ ਨੇ ਕੁਝ ਕਹਿਣਾ ਨਹੀਂ। ਜੇ ਅਸੀਂ ਨਹੀਂ ਤੈਨੂੰ ਕੁਝ ਕਹਿਣਾ ਤਾਂ ਕਹਿਣਾ ਤੂੰ ਵੀ ਨਹੀਂ ਸਾਨੂੰ ਕੁਝ।
ਕਿਉਂ ਨਹੀਂ ਕਹਿਣਾ ਕੁਛ?
ਹਾਂ,
ਤੁਹਾਡਾ ਕਿਹੜਾ ਬਰਥਡੇ ਆ?
ਬਰਥਡੇ ਤੇ ਸਾਡੇ ਕਿਹੜਾ ਬਰਥਡੇ ਨਹੀਂ ਹੁੰਦੇ, ਅਸੀਂ ਐਵੇਂ ਐਡੇ ਐਡੇ ਹੋ ਗਏ। ਕੋਈ ਨਹੀਂ, 10 ਫਰਵਰੀ ਨੂੰ ਮੇਰਾ ਬਰਥਡੇ ਆ, ਦੇਖੂੰਗੀ ਉਦੋਂ ਤੂੰ ਮੈਨੂੰ ਕਿੰਨਾ ਕੁ ਵਿਸ਼ ਕਰੇਂਗੀ ਤੇ ਮੇਰੇ ਵਾਸਤੇ ਕੇਕ ਲੈ ਕੇ ਆਏਂਗੀ।
ਸਰਦਾਰ ਸਾਹਿਬ ਸਟੇਟਸ ਪਾਉਣ ਦੇ ਵਿੱਚ ਬਿਜੀ ਹੈ ਪੂਰੀ ਵੀ ਕਿੱਦਾਂ ਲਿਖਾਂ ਮੈਂ, ਹਨਾ।
ਮੇਰੇ ਬਰਥਡੇ ਤੇ ਵੀ ਇਹਨੂੰ ਬਹੁਤ ਸੋਹਣਾ ਲੱਗਿਆ ਹੈ।
ਚਲ ਠੀਕ ਹੈ, ਚਾਹ ਪੀ ਲਈਏ, ਚਾਹ ਠਾ ਦੇ, ਮੈਂ ਸਕੂਲ ਜਾਣਾ ਬਈ, ਫਿਰ ਲੇਟ ਹੋ ਜੂਗੀ। ਖਾਣ ਨੂੰ ਹੈਗੀ, ਪਿੰਨੀ ਹੈਗੀ ਆ। ਆ ਦਵਾਈ ਅਸੀਂ ਬਣਾਈ ਹੋਈ ਹੈ ਸਿਰ ਦੁਖਦੇ ਤੋਂ ਦਵਾਈਆਂ। ਖੋਏ ਥੋੜਾ ਜਿਹਾ ਖੋਆ ਪਾਉਣੇ ਹੁੰਦੇ ਬੇਸਨ ਦੇ ਵਿੱਚ, ਦਵਾਈਆਂ ਵਗੈਰਾ ਰਲਾ ਕੇ ਤੇ ਅਸੀਂ ਨਾ ਇਹਦੀਆਂ ਉਹ ਪਿੰਨੀਆਂ ਵੱਟ ਲੈਂਦੇ ਹੁੰਦੇ ਆ। ਸਿਰ ਵਗੈਰਾ ਤੋਂ, ਨਿਗਾਹ ਨੂਗਾ ਤੋਂ, ਜਾਣੀ ਕਿ ਬਸ ਕੁੱਲ ਮਿਲਾ ਕੇ ਵਧੀਆ ਹੀ ਹੁੰਦੀ ਹੈ ਇਹ ਪੰਜੀਰੀ ਜੀ, ਪਿੰਨੀਆਂ ਜੀਆਂ। ਖਾਧੀ ਇੱਕ ਹੀ ਜਾਂਦੀ ਹੈ, ਵੀ ਹੁੰਦੀ ਵੀ ਜ਼ਿਆਦਾ ਨਹੀਂ ਖਾਧੀਆਂ ਜਾਂਦੀਆਂ। ਚਲੋ ਜੀ ਭੈਣੇ, ਛੇ ਛੇ ਤਿਆਰ ਹੋਵਾਂ। ਗਗਨ ਦੀ ਕਾਲ ਆਈ ਜਾਂਦੀ, ਉਹਦੇ ਨਾਲ ਗੱਲ ਕਰਾਣੀ, ਫਿਰ ਉਹਨੇ ਗੁੱਸੇ ਹੋ ਜਾਣਾ। ਯਾਦ ਹੈ, ਕੇਕ ਲੈ ਕੇ ਆਉਂ ਕਹਿੰਦੀ ਆਪਦੀ ਪਸੰਦ ਦਾ। ਪੀ ਲੈ ਘੁੱਟ।
ਮੇਰਾ ਨਾ
ਠੰਡ ਨੇ ਇੱਥੇ ਹੀ ਰੋਕਤੇ ਵਿਚਾਰੇ। ਚਲ ਛੇਤੀ ਕਰ ਗਗਨ ਗੁਰੇ, ਚੱਲ ਗਏ ਸਕੂਲਾਂ ਨੂੰ।
ਮੈਨੂੰ ਕਹਿੰਦਾ ਹੋ ਗਿਆ ਭੈਣਾ।
ਕੌਣ ਕਹਿੰਦਾ?
ਰਾਜਿੰਦਰ ਕਹਿੰਦਾ।
ਕਿਹੜੀਆਂ?
ਭੈਣਾ ਹੋ ਗਿਆ ਸਿੰਘ।
ਅੱਛਾ ਅੱਛਾ।
ਮੈਂ ਕਿਹਾ ਮੈਂ ਨਹੀਂ ਵੇਖਦੀ, ਮੈਂ ਤਾਂ ਮੂੰਹ ਮੂੰਹ ਲਪੇਟਿਆ ਹੋਇਆ ਹੈਗਾ।
ਚੱਲ ਫਿਰ ਛੇਤੀ ਚੱਲ ਗਏ, ਆਪਾਂ ਵੀ ਲੇਟ ਹੋਈ ਜਾਂਦੇ ਆ, ਮੁੜ ਕੇ ਕੱਲ ਵਾਂਗੂ ਫੇਰ ਗਾਲਾਂ ਪੈਣਗੀਆਂ ਆਪਾਂ ਨੂੰ। ਹਾਏ ਆ ਕੇ ਪੀ ਲਿਓ, ਫਿਰ ਮੁੜ ਕੇ ਜਾਂਦਿਆਂ ਨੂੰ ਵੀ ਟਾਈਮ ਲੱਗ ਜਾਂਦਾ।
ਮੰਮਾ ਜੀ, ਮੰਮਾ ਜੀ, ਮੈਂ ਦੋ ਖਾਣੇ ਆ ਸਮੋਸੇ।
ਚੱਲ ਹੁਣ ਲੋਹੜੀ ਆਉਣ ਲੱਗ ਗਈ। ਲਓ ਜੀ, ਮੇਰੇ ਆਉਣ ਤੋਂ ਪਹਿਲਾਂ ਇਹਨਾਂ ਦੀ ਬਰਥਡੇ ਦੀ ਜਿਹੜੀ ਸ਼ਾਪਿੰਗ ਹੋ ਚੁੱਕੀ ਹੈ। ਮੈਂ ਤਾਂ ਆਪਾਂ ਸ਼ਾਮ ਨੂੰ ਚਲੇ ਜਾਣਾ ਸੀਗਾ, ਪਰ ਪਾਪਾ ਜੀ ਕਿਤੇ ਬਾਹਰ ਚਲੇ ਗਏ ਨੇ, ਫਿਰ ਤਾਂ ਕਰਕੇ ਫਿਰ ਘਰੇ ਨਹੀਂ ਸਰਦਾ ਹਨਾ ਪਸ਼ੂਆਂ ਵਗੈਰਾ ਦਾ, ਹਨਾ ਨਵਰੀਤ ਕੌਰ?
ਮੈਂ ਦੋ ਹੀ ਖਾਊਂਗਾ।
ਚੱਲ ਕਿਸੇ ਦਿਨ ਫੇਰ ਆਪਾਂ ਖਵਾ ਪਿਆ ਲਿਆਵਾਂਗੇ। ਸਕੂਲੋਂ ਆਏ ਸੀ, ਹੁਣ ਕੱਪੜੇ ਵਗੈਰਾ ਚੇਂਜ ਕਰਦੇ ਆ ਤੇ ਪਹਿਲਾਂ ਮਸ਼ੀਨ 'ਚ ਕੱਪੜੇ ਪਾਵਾਂ, ਜਲਦੀ ਜਲਦੀ ਆਪਦਾ ਕੰਮ ਨਿਬੇੜਦਾ, ਫਿਰ ਬੱਚਿਆਂ ਨੂੰ ਖੁਸ਼ ਕਰ ਦਾਂਗੇ।
ਖਤਮ ਹੋ ਗਿਆ ਉਹਨਾਂ।
ਨਾ ਲਿਆਉਣ ਨੂੰ।
ਅੱਜ ਤਾਂ ਰੱਬ ਨੇ ਸੋਹਣਾ ਲਾਤਾ ਦੇਣਾ।
ਤੇ ਸਦੇਹੀ ਕੱਢ ਲਈ ਸੀ।
ਹੂੰ।
ਸਦੇਹੀ ਕੱਢ ਲਈ ਧੁੱਪ ਵੀ।
ਮਿਰਚਾਂ ਹਨਾ ਸਮੋਸਿਆਂ 'ਚ ਪਾ ਲਈਆਂ। ਲੋ ਜੀ, ਅੱਜ ਤਾਂ ਵਧੀਆ ਧੁੱਪੇ ਬਹਿ ਗਏ ਤੇ ਮਸ਼ੀਨ 'ਚ ਪਾਵਾਂ ਕੱਪੜੇ।
ਧੁੱਪੇ ਮੇਰੀ ਕੋਟੀ ਆ ਧੋ ਦੀ ਮੇਰੀ ਟੋਪੀ ਅੱਜ।
ਮੇਰੀ ਜੀਭ ਪੱਕੀ ਪਈ ਹੈ ਨੀ।
ਆਈ ਮਿਰਚਾਂ ਲੱਗੀਆਂ।
ਅੱਜ ਦੇਖੀ ਉਹੀ ਧੁੱਪ ਨਾਲ ਦੇਣਾ, ਆਹ ਘਰ ਵਧ ਲੱਗਦਾ, ਘਰ ਹੋਰ ਲੱਗਿਆ ਨਾ।
ਵੀ ਵਾਲਾ।
ਚਾਹ ਲੈ ਕੇ ਆਵਾਂ। ਅੱਜ ਤਾਂ ਤੜਕੇ ਨੀ ਰੋਟੀ ਬਣਾ ਕੇ ਖਾ ਕੇ ਗਈ ਤੇ ਹੁਣ ਆ ਕੇ ਹਾਂ ਖਾ ਕੇ ਵੀ ਨਹੀਂ ਗਈ।
ਲੈ ਕੇ ਨਹੀਂ ਗਈ? ਤੇ ਹੁਣ ਚਟਨੀ ਨਾ ਖਾ ਲਾ।
ਨਾ ਸਮੋਸਾ, ਹੁਣ ਸਮੋਸਾ ਖਾ ਲਿਆ। ਚਾਹ ਪੀਨੇ ਆ, ਰੋਟੀ ਦੇਣੇ ਆ, ਕੱਪੜੇ ਪਾਵਾਂ ਭੈਣੇ ਪਹਿਲਾਂ, ਕਲਪਨਾ ਦੂਰ ਕਰਾ ਆਪਦੀ।
ਕੀ?
ਲੋਹੜੀ
ਪਤਾ ਨਹੀਂ ਇਹ ਹੁੰਦੀ।
13 ਤਰੀਕ ਦੀ ਹੋਊਗੀ,
ਨਗਰ ਕੀਰਤਨ ਤਾਂ ਸ਼ਾਇਦ 12 ਦਿਨ ਮਗਰੋਂ ਹੁੰਦੀ ਹੈ।
ਦਿਨ ਨਹੀਂ ਪਤਾ। ਕੱਲ ਨੂੰ 8 ਦਿਨ, 8 ਤਰੀਕ ਹੈ।
ਕੁੜਗੇ ਡਿੱਗੋਗਾ।
ਲੋ ਜੀ, ਟਾਈਮ ਹੋ ਗਿਆ 4:30 ਦਾ ਤੇ ਆਪਣੇ ਕੰਮ ਕਰ ਰਹੇ ਜਿਹੜੇ ਚੱਲ ਰਹੇ ਆ। ਕੱਪੜਿਆਂ ਦੀ ਧੋ ਧਵਾਈ। ਨਵਰੀਤ ਕਿੱਧਰ ਗਈ?
ਉਹ ਸੇ
ਇਹਨੂੰ ਆਇਆ ਨਾ ਵੀ ਛੇਤੀ ਛੇਤੀ ਕੰਮ ਕਰੋ ਤੇ ਕੇਕ ਕੱਟੋ। ਵਿਚਾਰੀ ਕੇਕ ਕੱਟਣ ਦੀ ਮਾਰੀ ਨਾਲ ਪੱਠੇ ਹੋਰ ਬਾਦ ਸ਼ਕਲਾ ਹੋਇਆ ਪਿਆ ਵਿਚਾਰਾ ਪੱਖਾ ਨਹੀਂ ਬੱਚਾ।
ਉਹ ਵੀ ਮੈਂ ਲੈ ਕੇ ਆਈ ਆ ਜਾ ਆ ਜਾ।
ਚੱਲ ਲੈ ਜਾ ਖਿੱਚ ਕੇ, ਆਏ ਨਹੀਂ ਜਾਂਦਾ, ਖਿੱਚ ਕੇ ਲੈ ਜਾ।
ਕੀ ਇਹਦੇ ਚ ਤੁਰਨ ਦੀ ਤਾਂ ਹਿੰਮਤ ਨਹੀਂ ਵਿਚਾਰੇ ਚ, ਤੋਂ ਕੀ ਡਰਦੀ ਆ ਤੂੰ?
ਓਏ ਆ ਜਾ ਕਰ ਮੰਮੀ।
ਆਪਦੇ ਡੈਡੀ ਨੇ ਪੱਠੇ ਪਵਾਉਣ ਲੈ ਲੈ ਮੰਮੀ।
ਉਹ ਉੱਥੇ ਲੈ ਜਾ ਉੱਧਰ।
ਮੈਂ ਲੈ ਕੇ ਆਵਾਂ।
ਚੱਲ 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 ਚੱਲ।
ਆ ਜਾ, ਆ ਜਾ, ਲੰਘ ਜਾ।
ਇਹ ਮੈਥੋਂ ਨਹੀਂ ਬੰਨੇ ਹੁੰਦੇ, ਤੂੰ ਕਿਵੇਂ ਲੈ ਜਾਏਂਗੀ?
ਆ ਜਾ, ਲੰਘ ਜਾ, ਲੰਘ ਜਾ, ਲੰਘ ਜਾ।
ਲੈ ਉਹਦੇ ਸਾਹ ਸੱਤ ਹੈਗੇ ਨੇ।
ਚੱਲ ਉਹ ਲੈ ਜਾ ਕਿੱਲੇ ਤੇ ਬੰਨ।
ਅੱਗੇ ਹੋਈਦਾ ਹੁੰਦਾ ਪੁੱਤ ਪਸ਼ੂ ਦੇ, ਅੱਗੇ ਹੋ ਜਾ ਬੁੱਧੂ।
ਹੈਂ? ਕਿੱਥੇ ਬੰਨੇ ਜਾਊ ਇਹ?
ਇੱਥੇ ਕਿੱਲੇ ਤੇ
ਓਏ
ਲੈ ਉਹਦਾ ਵਿਚਾਰਾ
ਆਏ ਥੋੜੀ ਬੰਨਦੇ ਹੁੰਦੇ, ਵਲ ਪਾ ਕੇ ਬੰਨ।
ਸਾਲੇ ਨੇ ਕਿਹੜਾ ਭੱਜਣਾ ਕਿਸੇ ਪਾਸੇ। ਇਧਰੋਂ ਦੇਖ ਬੀਬੀ ਲੈ ਗਏ ਨਵਾਂ ਸਟਾਲ, ਫੋਨ ਲੈ ਕੇ ਬਹਿ ਗਈ, ਕਹਿੰਦੀ ਮੈਂ ਨਹੀਂ ਬਲੌਗ ਦੇਖਾਂ। ਸੋਹਣਾ ਬੀਬੀ ਬਲੌਗ ਹੈ।
ਹੂੰ।
ਲਓ ਭਈ ਅੱਜ ਤਾਂ ਮੈਂ ਧੋ ਧੋ ਸਾਰੇ ਅੰਦਰ ਹੀ ਰੱਖੀ ਗਈ ਐ, ਕਿਹੜਾ ਮੈਂ ਕਿਹਾ ਬਾਰੀ ਬਾਰੀ ਇਹਨਾਂ ਨੂੰ ਚੱਕੀ ਧਰੀ। ਖਾਣ ਪੀਣ ਮੰਗਾਈ ਬੈਠੇ ਆ। ਸ਼ਿਕੰਡ ਮੈਂ ਤਾਂ ਦੇਖਿਆ ਹੀ ਨਹੀਂ ਸਮਾਨ ਦੇਖਣ ਦਾ। ਕਿੱਡੇ ਸੋਹਣੇ ਆ। ਓਕੇ,
ਇਹ ਵੇਖ ਕਿਵੇਂ ਖੁਰਵੱਟ।
ਕੀ ਹੋ ਗਿਆ?
ਮੈਂ ਵੇਖ ਕੁੜੀਆਂ ਉੱਥੇ ਬੰਨ੍ਹਦੇ ਸੀ ਤਾਂ ਉੱਥੇ ਖੁਰਵੱਟ ਕਰੀ ਜਾਂਦੀ ਸੀ, ਇੱਥੇ ਤਾਂ ਇੱਥੇ ਕਰੀ ਜਾਂਦੀ।
ਪਸ਼ੂ ਆ ਨਾ ਫਿਰ, ਇਹ ਕਿਹੜਾ ਇਨਸਾਨ ਹੈ? ਆਖੇ ਤਾਂ ਬੰਦਾ ਨਹੀਂ ਲੱਗਦਾ।
ਆਹੋ,
ਹਾਂ ਵੀ ਆਖੇ ਤਾਂ ਬੰਦਾ ਨਹੀਂ ਲੱਗਦਾ ਇੱਕ ਦੂਜੇ ਦੇ ਕਹਿਣ ਤੇ। ਇੱਧਰ ਦੇਖ।
ਆਇਆ ਵੇਖ ਅੱਖ ਤੋਂ ਵੀ ਖਣੀ ਇਹਨੂੰ ਆਦੀ।
ਨਹੀਂ ਮੈਂ ਸੋਨੂੰ ਤਾਂ ਨਹੀਂ ਕਹਿੰਦੀ, ਤੁਹਾਡੇ ਵਰਗਾ ਤਾਂ ਕੋਈ ਇਨਸਾਨ ਹੀ ਨਹੀਂ ਹੈਗਾ। ਆਪਾਂ ਕਿਹੜਾ ਔਨ ਕੈਮਰਾ ਤਾਰੀਫ ਕਰਦੇ ਆ, ਉਂਝ ਵੀ ਪਤਾ ਹੀ ਆ।
ਇਹ ਤਾਂ ਹੈ,
ਹੈਂ? ਹਾਂ ਕੋਈ ਸ਼ੱਕ ਨਹੀਂ।
ਮੈਂ ਕੋਈ ਝੂਠ ਬੋਲੀ?
ਹਾਂ ਮੈਂ ਕਿਹੜਾ ਕੋਈ ਝੂਠ ਬੋਲਿਆ। ਹਾਂਜੀ ਇਹ ਵਿਚਾਰੇ ਪੁੱਤ ਤੂੰ ਕਿਉਂ ਲੱਗਿਆ ਪਿਆਂਗਾ? ਕੋਈ ਨੀ ਕੇਕ ਤਾਂ ਕੱਟ ਹੀ ਲੈਣਾ, ਘਰੇ ਆਇਆ ਪਿਆ ਨਾ। ਰਹਿਣ ਦੇ, ਇੰਨਾ ਕਸ਼ਟ ਨਾ ਕਰ ਦੇ ਆਪਦੇ ਆਪ ਨੂੰ ਤੂੰ। ਕੋਈ ਗੱਲ ਨਹੀਂ, ਮੈਂ ਸਾਫ਼ ਕਰ ਦੂੰਗੀ ਇੱਥੋਂ।
ਨਹੀਂ ਕੋਈ ਨਾ, ਡੈਡ ਨੇ ਮੈਨੂੰ ਕਿਹਾ ਤਾਂ ਮੈਂ ਹੀ ਕਰੂੰ।
ਕੋਈ ਗੱਲ ਨਹੀਂ, ਡੈਡੀ ਨੂੰ ਕੀ ਕਹਿਣਾ।
ਮੈਨੂੰ ਕੰਮ ਦਾ ਵੀ ਬੜਾ ਸ਼ੌਕ ਆ।
ਉਹ ਤੇ ਨਾ ਇੱਕ ਭੈਣ ਸਤਵੀਰ ਹੈਗੀ, ਸਤਵੀਰ ਹੀ ਹੈ ਭੈਣ ਜੈਤੋ ਤੋਂ। ਪਲੀਜ਼ ਜੇਕਰ ਤੁਸੀਂ ਬਲੌਗ ਦੇਖੋਗੇ ਤਾਂ ਹਨਾ, ਤੁਸੀਂ ਪਤਾ ਹੀ ਲੱਗ ਜਾਣਾ ਯਾਨੀ ਕਿ ਤੁਹਾਨੂੰ। ਉਹ ਭੈਣ ਕਹਿੰਦੀ ਸੀ ਕਿ ਤੁਸੀਂ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈਗੀ। ਤੇ ਭੈਣੇ ਮੈਂ ਜਿਵੇਂ ਕਿ ਮੈਂ ਸ਼ਾਰਟ ਪਾਉਣੀ ਆ ਨਾ YouTube ਤੇ, ਤਾਂ ਮੈਂ ਇੰਸਟਾ ਤੋਂ ਚੱਕ ਕੇ ਯਾਨੀ ਕਿ ਡਾਊਨਲੋਡ ਕਰਕੇ ਆਪਦੀ ਸ਼ਾਰਟ ਪਾਉਣੀ ਨੇ। ਜੇਕਰ ਤੁਹਾਨੂੰ ਮੇਰੀ ਆਈਡੀ ਦਾ ਨਹੀਂ ਪਤਾ ਲੱਗਿਆ ਹੈਗਾ ਨਾ, ਤਾਂ ਤੁਸੀਂ ਉਹ ਸ਼ਾਰਟ ਤੋਂ ਦੇਖ ਕੇ ਯਾਨੀ ਕਿ ਮੇਰੀ ਆਈਡੀ ਤੇ ਚਲੇ ਜਾਏ ਤੇ ਮੈਸੇਜ ਕਰ ਦਿਓ ਤੁਸੀਂ, ਤੇ ਫਿਰ ਆਪਣੀ ਜਿਹੜੀ ਯਾਨੀ ਕਿ ਜਿਹੜੀ ਗੱਲਬਾਤ ਆ ਹੋ ਜੂਗੀ। ਭੈਣ ਵਿਚਾਰੀ ਜਿੱਦੇ ਲਾਈਵ ਹੋਏ ਸੀ ਉਸ ਦਿਨ ਭੈਣ ਕਹਿ ਰਹੀ ਸੀਗੀ ਕਿ ਤੁਹਾਡਾ ਨੰਬਰ ਦੇ ਦਿਓ ਭੈਣੇ, ਮੈਂ ਗੱਲ ਕਰਨੀ ਤੁਹਾਡੇ ਨਾਲ। ਜੈਤੋ ਤੋਂ ਨਹੀਂ ਸੀ ਭੈਣ ਸਤਵੀਰ। ਮੈਂ ਕਿਹਾ ਤੁਸੀਂ YouTube ਤੇ ਸ਼ਾਰਟ ਚੱਕ ਲਿਓ, ਸ਼ਾਰਟ ਤੇ ਵੀ ਆਪਾਂ ਜਿਹੜੇ ਉਹ ਇੰਸਟਾ ਤੋਂ ਚੱਕ ਕੇ ਪਾਉਣੇ ਹੁੰਦੇ ਡਾਊਨਲੋਡ ਕਰਕੇ ਆਪਦੇ, ਉੱਥੋਂ ਆਈਡੀ ਦਾ ਪਤਾ ਲੱਗ ਜੂਗਾ। ਚਲੋ ਜੀ, ਮਸ਼ੀਨ ਵੀ ਖੜ ਗਈ ਤੇ ਕੱਪੜੇ ਪਾਈਏ ਸੁੱਕਣੇ। ਅੱਜ ਦਿਨ ਰੱਬ ਨੇ ਜਿਹੜਾ ਸੋਹਣਾ ਲਾਤਾ।
ਮੈਂ ਤੁਹਾਨੂੰ ਕਦੋਂ ਕਹੀ ਜਾਂਦੀ ਉਹ ਦਿਖਾ ਦਿਓ ਨਾ।
ਕੀ ਉਹ ਦੇਖਾ ਤੇ ਮੈਂ
ਮੈਂ
ਦੇਖ ਲਈ, ਉਹੀ ਹੈ ਕੈਂਡਲ ਹੀ ਹੈ, ਹੋਰ ਕੀ ਹੈਗਾ।
ਤੁਸੀਂ ਉਹ ਨਹੀਂ ਦੇਖਿਆ?
ਦੇਖ ਲਈ, ਉਹ ਵੀ ਦੇਖ ਲਈ ਮੈਂ।
ਉਹ ਦੇਖੀ ਆ ਆ ਆ।
ਇਹ ਵੀ ਦੇਖ ਲਈ ਨਾ।
ਮੰਮੀ ਇੱਕ ਮਿੰਟ।
ਕੀ ਇਹ ਲੈ ਲਾ ਤਾਂ ਔਰੰਜ ਖਾਈਏ। ਧੁੱਪ ਹੈ, ਧੁੱਪ ਦੇ ਵਿੱਚ ਔਰੰਜ ਚੰਗੇ ਲੱਗਦੇ ਆ। ਪੀਚੇ ਪੀਚੇ।
ਦੇਖੋ ਮੰਮਾ।
ਦੇਖੋ ਮੰਮਾ, ਬੱਚਾ ਹੈ ਪਿਆ। ਇਹਦੇ ਡੈਡੀ ਨੂੰ ਇਹ ਹੈ ਵੀ ਮੈਂ ਸਾਰੇ ਕੰਮ ਨਿਬੇੜ ਕੇ ਫੇਰ ਬੈਠਾ ਆਰਾਮਦਾਰੀ ਦੇ ਨਾਲ। ਤੇ ਆ ਗਈ ਸਵਨੀਤ ਕੌਰ। ਨਿਮਰਤ, ਮੈਂ ਉਹਨੂੰ ਕਾਲ ਕਰਨਾ ਭੁੱਲ ਗਈ, ਮੈਂ ਕਰਦੀ ਹਾਂ ਕਾਲ ਉਹਨਾਂ ਨੂੰ। ਤੇ ਡੈਡੀ ਨੂੰ ਕਹਿੰਦੇ ਆ ਪਸ਼ੂ ਬਾਅਦ ਚ ਬੰਨ ਲੈਣਗੇ, ਫਿਰ ਬੱਚਿਆਂ ਨੇ ਵੀ ਉਹ ਕਰਨਾ।
ਉਹ ਤਾਂ ਟੁੱਟੀ ਹੋਈ ਹੈ। ਟੁੱਟੀ ਹੋਈ ਹੈ। ਟੁੱਟੀ ਹੋਈ ਹੈ।
ਕੀ ਟੁੱਟੀ ਲਿਆਂਦਾ?
ਟੈਬ ਜੀ।
ਕੋਈ ਗੱਲ ਨਹੀਂ, ਹੁਣ ਤੁਸੀਂ ਨਿੱਕੇ ਹੋ। ਤੇਰੇ ਡੈਡੀ ਕੀ ਕਹਿੰਦੇ ਆ? ਲਓ ਜੀ, ਸਾਰਿਆਂ ਤੋਂ ਪਹਿਲਾਂ ਸਕੂਲ ਵੱਲੋਂ ਮੈਸੇਜ ਆ ਗਿਆ। ਜਵਾਕਾਂ ਨੂੰ ਦੱਸ ਕੇ ਜਵਾਕਾਂ ਦੇ ਪਿੱਸੂ ਪੈ ਜਾਣਗੇ। ਓਏ ਬੱਚਿਓ, ਸਕੂਲ ਚੋਂ ਮੈਸੇਜ ਆ ਗਿਆ, ਦੱਸੋ ਕਾਹਦਾ ਆਇਆ ਹੋਊਗਾ? ਨੋ, ਨਹੀਂ, ਕੱਲ ਨੂੰ ਸਕੂਲ ਖੁੱਲਣਗੇ।
9 ਵਜੇ ਸਕੂਲ ਲੱਗੂਗਾ। ਪਤਾ ਸੀ।
ਨਾ ਟਾਈਮ ਤਾਂ ਨਹੀਂ ਕੁਛ ਵੀ ਦੱਸਿਆਗਾ ਜਵਾਕਾਂ ਦਾ।
ਉਹਨਾਂ ਦਾ ਤਾਂ ਦੱਸਦਾ ਕਰਤਾ। 9 ਵਜੇ ਲੱਗੂਗਾ ਚਾਚੀ।
ਹੈਂ,
ਨਹੀਂ, ਸੱਚੀ ਸੱਚੀ।
ਹਾਂ, ਅੱਖਾਂ ਕਿਵੇਂ ਲੈਣੀਆਂ ਪਾਲੇ ਤਾਂ ਸਾਫ਼ ਕਰਾ।
9 ਦੀ ਤੋਂ 3 10 ਤੱਕ ਆ ਸਾਡਾ।
ਸਾਡੇ ਟਾਈਮ ਟੂਮ ਤਾਂ ਨਹੀਂ ਹਜੇ ਆਇਆ ਹੈਗਾ ਗਾ। ਤੇ ਜਵਾਕਾਂ ਦੇ ਵਿਚਾਰੇ ਆਏ ਹੋ ਗਏ, ਉਹਨਾਂ ਨੂੰ ਆਏ ਸੀ ਵੀ ਖਣੀ ਹਜੇ ਲੋਹੜੀ ਤੱਕ ਛੁੱਟੀਆਂ ਵੱਧ ਜਾਣਗੀਆਂ, ਜਵਾਕਾਂ ਨੇ ਚੀਕਾਂ ਮਾਰਤੀਆਂ।
ਨਹੀਂ, ਹੋ ਖੁੱਲਣਗੇ ਸਕੂਲ ਤਾਂ।
ਖੁੱਲਣਗੇ ਕਿਆ ਲਿਖਿਆ ਵੀ ਉਸ ਤੋਂ ਅਫਵਾਹਾਂ ਤੋਂ ਗੁਰੇਜ਼ ਕਰੋ। ਕਈ ਕਹਿ ਰਹੇ ਸੀਗੇ ਨਾ ਕਿ ਲੋਹੜੀ ਤੱਕ ਛੁੱਟੀਆਂ ਹੋ ਗਈਆਂ, ਪਰ ਨਹੀਂ। ਚਲੋ ਜੀ, ਲੈ ਕੇ ਚੱਲੀਏ। ਜਵਾਕਾਂ ਨੇ ਤਾਂ ਚੋਲੜ ਪਾਟ ਦਿਆ ਹੈ।
ਕੱਢੋ।
ਲੈ ਕੇ ਇੱਕ ਮੈਂ ਕੱਢਦੀ ਪੁੱਤ, ਮੈਂ ਕੱਢਦੀ। ਇੱਕ ਮਿੰਟ, ਨੀਚੇ ਸੁੱਟ ਕੇ ਨਾ ਫਿਰ ਕੰਮ ਫਲੌਪ ਹੀ ਨਾ ਕਰਦੀ ਸਾਰਾ। ਇੱਥੇ ਰੱਖ।
ਚਲੋ ਜੀ, ਆਪਾਂ ਕੇਕ ਲੈ ਕੇ ਜਾਣਾ।
ਦੇਖਾਂ ਕਿਹੋ ਜਿਹਾ, ਮੈਂ ਤਾਂ ਦੇਖਿਆ ਹੀ ਨਹੀਂ ਸੀ। ਅੱਛਾ, ਵਾਓ, ਬਹੁਤ ਸੋਹਣਾ। Happy birthday Navreet Kaur. ਲੈ ਫੜੀ ਪੁੱਤ ਫੋਨ, ਮੈਂ ਆਸੇ ਪਾਸੇ ਕੱਟਾਂ ਇਹਨੂੰ।
ਵਾਹ, ਕੀ ਆ ਕੀ।
ਕੈਪ ਲੈ ਲਾ ਪੁੱਤ, ਇਹ ਇੱਧਰ ਨੂੰ ਖਿਸਕਿਆ ਪਿਆ ਹਨਾ, ਇਹ ਜਦੋਂ ਚੱਕਦੇ ਨਹੀਂ ਹਨਾ।
ਮੈਂ ਖਾ ਲੈਣੀ ਆ, ਖਾਈ ਲੈਣੀ ਆ ਮੈਂ।
ਪੈਟੀਆਂ ਪੇਸਟਰੀਆਂ ਕੱਟਾ।
ਪੇਸਟਰੀ ਲਗੇ
ਹਾਂ।
क्या आया? दिखाओ। अरे वाह, डैडी तो बहुत कुछ लेके आया। Daddy, I love you.
ਹਾਂ, ਖਾਣ ਵੇਲੇ ਲਵ you, ਤੇ ਜਦੋਂ ਕਹਿ ਦਈਏ ਵੀ ਕੰਮ ਕਰਾ ਦੋ ਤੇ ਫਿਰ ਉਦੋਂ।
ये देखो जी, Cake, pastry.
ਹੂੰ।
ਲੈ ਖਾ
ਚਲੋ ਲੈ ਕੇ ਚਲੋ, ਚਲੋ।
ਚਲੋ ਜੀ, ਕਰ।
ਕੈਂਡਲ।
ਕੈਂਡਲ ਉੱਥੇ ਪਿਆ।
ਆ ਜਾਓ, ਆ ਜਾਓ ਜੀ, ਆ ਜਾਓ।
ਲਿਆਓ ਫਿਰ। ਪੁੱਤ ਵਾਲ ਵਿੱਚ।
ਕੈਮਰੇ ਨੂੰ ਕੀ ਹੋਇਆ ਪਿਆ? ਆ ਲਓ, ਫੜ ਲਓ।
ਕੀ ਹੋ ਗਿਆ?
ਆ ਦੇਖੀ, ਇੱਕ ਪਾਸੇ ਖਿਸਕਿਆ ਪਿਆ ਜਦੋਂ ਤੁਸੀਂ ਲੈ ਕੇ ਆਏ ਹੋਵੋਗੇ।
ਹਾਂ, ਇਹ ਖਿਸਕ ਗਿਆ ਹਨਾ।
ਚੱਲ ਆ ਜਾ ਬੀਬੀ, ਓ ਬੀਬੀ ਆ ਜਾ,
ਉਹ ਰੱਖਿਆ ਵੀ ਗੱਡੀ 'ਚ। ਹਾਂ, ਇੱਥੇ ਤੇ ਤਾਂ ਮੈਂ ਪਾਲਾ ਗੱਡੀ
ਪਾਲਾ ਨਾ ਲੱਗੂਗਾ।
Happy birthday to you.
ਲਓ ਜੀ, Cake ਖਾਣ ਲਈ ਰੈਡੀ।
ਆ ਹੋਰ ਕਿਹਨੇ ਲਾਤੀ ਇੱਕ ਮੋਮਬੱਤੀ ਪਿੱਛੇ?
ਨਵੂ ਨੇ।
ਕੋਈ ਨਹੀਂ, ਹੁਣ ਕਿਹੜਾ ਗਰਮੀ ਹੈ ਵੀ ਪਿਘਲ ਜਾਣਗੇ।
ਪਿਘਲਦੀਆਂ ਹੈ।
ਕੇਕ ਤਾਂ ਨਹੀਂ ਨਾ ਪਿਘਲਦਾ, ਮੋਮਬੱਤੀ ਤਾਂ ਪਿਘਲੂਗੀ।
ਕੇਕ ਤਾਂ ਨਹੀਂ ਪਿਘਲਦਾ।
ਹਾਂ
ਮੇਰਾ ਹੁੰਦਾ।
ਚਾਚਾ, ਮੋਮਬੱਤੀ ਤੇ ਹੀ ਲਾ ਦੇ ਮੋਮਬੱਤੀ। ਖੜ ਜਾ।
ਨਹੀਂ ਡਿੱਗਦੀ।
ਚਾਚਾ, ਹੁਣ ਲੱਗਦਾ।
ਨਹੀਂ ਨਹੀਂ ਲੱਗ ਜਾ।
Happy birthday. Happy birthday to you.
ਢੰਗ ਨਾਲ ਕਰ ਲਾ।
ਆ ਲੈ ਕੈਪ ਲੈ ਲਾ ਪੁੱਤ ਤੂੰ ਵੀ।
ਅੱਜ ਟੁੱਟੀ ਲੈ।
ਲੈ ਲਾ, ਲੈ ਲਾ, ਕੋਈ ਨੀ।
ਓਏ, ਟੁੱਟੀ ਨਹੀਂ ਭੈਣੇ।
ਟੁੱਟੀ ਕਦੋਂ ਆ ਗਈ? ਸਹੀ ਤਾਂ ਹੈ। ਤੂੰ ਵੀ ਗਾਂਹ ਨੂੰ ਕਰ ਕੈਪ ਇੱਥੇ ਕਰਕੇ ਰੱਖ।
ਹੈਨਾ।
ਬਹਿ ਜਾਓ ਪਹਿਲੇ ਤੁਸੀਂ, ਬਹਿ ਜਾਓ।
ਚਲੋ ਬੈਠੋ ਮੰਮੀ, ਪਹਿਲੇ ਬੈਠੋ। ਲੈ ਪਹਿਲੇ ਇੱਧਰ ਬੈਠ।
ਸਿਮੋ ਇੱਧਰ ਨੂੰ ਹੋਇਆ ਪੁੱਤ, ਬਿਠਾ ਲਾ ਭੂਆ ਨੂੰ ਬਿਠਾ ਲਾ ਨਾਲ।
ਨਵੂ ਐਂ ਹੋ ਬਿਠਾ ਲਓ ਪੁੱਤ।
ਮੈਨੂੰ ਵੀ ਇੱਧਰ ਹੋਣ ਦੇ, ਮੈਨੂੰ ਇੱਧਰ ਹੋਣ ਦੇ।
ਚਲੋ ਛੇਤੀ ਨਾ ਫੂਕ ਮਾਰ ਦਿਓ। ਇਹਦੀ ਫੋਟੋ ਕਰ ਲਈ?
ਇਹਨੂੰ ਇੱਧਰ ਨੂੰ ਕਰ।
ਕਰਨੀ ਹੈ।
ਕਰ ਲਓ।
Happy birthday dear Lovely, happy birthday to you.
ਚਲੋ
ਚਲੋ ਬਈ।
ਆ ਕੈਂਡਲ ਚੱਕ ਦੋ।
ਕੈਂਡਲ ਕੱਢ ਦਿਓ ਬਾਹਰ।
ਕੇਕ ਕੱਟੋ।
ਕੱਟੋ ਕੇਕ।
ਆਹ ਤਾਂ ਵਿਚਾਰੀ ਵਿੱਚ ਹੀ ਹੋ ਗਈ।
ਇਹਨੂੰ ਵੀ। ਆ ਆ ਨਾ ਨਾ,
ਸਪੂਨ ਲੈ ਲਓ।
ਇੱਕ ਮਿੰਟ, ਇੱਧਰ ਨੂੰ ਵੀ ਕਰਕੇ ਦੇ ਦੋ।
ਬੀਬੀ।
ਬਸ ਨਿਕਲ ਹੀ ਨਾ ਸਾਰੀਆਂ।
ਹੂੰ ਹੂੰ
ਅਬ
ਬਸ ਸਪੂਨ ਚੱਕ ਲੈਣਾ ਪੁੱਤ ਉੱਥੋਂ।
ਆ ਕਾਚੂ ਚੱਕ ਲੈ ਕਾਚੂ। ਆਏ,
ਕਾਚੂ। ਕਾਚੂ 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 ਕਾਚੂ।
ਆ ਆ ਨੀ ਹੱਥ ਨਹੀਂ ਕਰੀ ਹੁੰਦੇ।
ਤੂੰ ਫੜ ਲੈ ਪਾਲੇ ਦਾ ਹੱਥ, ਇਹਨੂੰ ਆਪ ਨੂੰ ਪਤਾ ਲੱਗ।
ਮੈਂ ਵੀ ਹੋ ਦੂਜਾ ਪਾਸਾ।
ਦੂਜਾ ਪਾਸਾ ਫੜੋ, ਐਂ ਕਰੋ।
ਦੂਜਾ ਐ ਕਰ ਭੈਣੇ।
ਨਾ ਮਿਲੇ।
Happy birthday to you, happy birthday to
Happy birthday.
ਉਹ ਬਸ ਕਰ, ਉਹ ਬਸ ਕਰ।
you.
ਕੋਈ ਨਹੀਂ।
ਚਲੋ ਵੀ ਕਰਾਓ ਮੂੰਹ ਮਿੱਠਾ ਸਾਡੀ ਨਵੂ ਦਾ।
ਓਏ
ਹੂੰ ਤੜਕੇ ਦੀ ਲੱਗੀ ਸੀ।
ਹਾਂ, ਕਿੱਦੇ ਦਾ।
ਹਾਏ ਕੇਕ, ਹਾਏ ਕੇਕ।
ਮੈਂ ਵੀ ਲਾਉਣੀ ਆ।
ਮੋਟੋ।
ਅੱਜ ਤਾਂ ਪ੍ਰਿੰਟ ਵਾਲਾ ਲਿਆਂਦਾ ਸੀ।
ਇੱਧਰ ਇੱਧਰ ਇੱਧਰ।
ਹਾਂ, ਸੈਲਫ ਪ੍ਰਿੰਟ।
ਨਾ ਸਮਰੀਤ, ਲਓ।
ਖਾਣਾ।
ਓਹੋ। ਨਾ ਬਤਾ ਸਮਰੀਤ, ਸਮਰੀਤ,
ਖਾ ਲਓ, ਖਾ ਲਓ ਪੁੱਤ, ਖਾ ਲਓ।
ਅੱਛਾ, ਚਾਕਲੇਟ ਆ ਗੋਲਡਨ ਵਾਲੀ। ਮੈਂ ਖਵਾਉਣਾ ਨਾ। ਇੱਧਰ ਚੱਕ।
ਚਲੋ ਬਸ ਬਸ ਬਸ।
ਲੈ ਚਲੋ ਲੈ ਵੀ। ਚਲੋ। ਲੈ ਲਾ।
ਓਏ,
ਆ ਇੰਨਾ ਸਾਰਾ।
ਮੈਂ ਖਵਾ ਦੇ ਮੰਮੀ ਨੂੰ।
ਨਾਲ ਬਹਿ ਕੇ ਫੋਟੋ ਕਰਾ ਲਓ ਪੁੱਤ ਸਾਰੇ ਜਾਣੇ।
ਨਹੀਂ,
ਕੋਈ ਨਹੀਂ, ਕੋਈ ਨਹੀਂ, ਦੋ ਨੋਟ ਆ ਪੁੱਤ।
ਮੈਂ ਵੀ ਖਵਾ ਦੇਣਾ।
ਚਲਾ ਦੇ ਫਤਿਹ।
ਸਾਰੇ ਬੱਚੇ ਬਹਿ ਜਾਓ ਪੁੱਤ, ਕਿ ਆਪੇ ਬਹਿ ਜਾਈਏ ਪਹਿਲਾਂ।
ਆਪਾਂ ਸਟਾਰਟ ਹੈ।
ਹਾਂਜੀ।
ਚਲੋ ਜੀ। ਇਹ ਤਾਂ ਚੱਕ ਗਿਆ ਗਿਆ।
Happy birthday to you. ਆ ਕੋੜਾ ਆ।
ਕੌੜਾ ਵੀ ਆ ਗਿਆ। ਲੈ ਫਿਰ ਕੌੜਾ ਤਾਂ ਫਿਰ ਮਾੜਾ ਜਿਹਾ ਹੀ ਖਵਾਉਂਗੀ ਮੈਂ ਵੀ।
ਚਲੋ
ਅੱਜ ਵੀ ਇਹ ਕਾਲੀ ਜੀ ਕਾਹਤੋਂ ਲੱਗੀ ਜਾਂਦੀ ਹੈ?
ਕੌਣ ਨਾਵ?
ਉਹ ਹਾਂ।
ਮੈਨੂੰ ਵੀ।
ਹੇ, ਮੈਨੂੰ ਵੀ।
ਹਾਏ ਦੇ ਦੂੰਗੀ ਤੈਨੂੰ।
ਓਏ ਸਮਰੀਤ ਪੁੱਤ, ਕੀ ਕਰੀ ਜਾਂਦਾ?
ਆ ਲੈ ਦੂਜੀ
ਉਹ ਵੀਡੀਓ।
ਲੈ ਪੁੱਤ, ਬਹਿ ਕੇ ਫੋਟੋ ਕਰਾ ਲਓ ਤੁਸੀਂ ਵੀ।
ਚੱਲ ਨਮਰ।
ਬਹਿ ਜਾਓ ਸਾਰੇ ਬੱਚੇ, ਬਹਿ ਜਾਓ। ਫੋਟੋ ਕਰੀਏ ਤੁਹਾਡੀ?
ਚਲੋ ਹੁਣ ਤੁਸੀਂ ਕਰਾਓ ਵੀ।
ਉਹ ਨਹੀਂ ਲੈਂਦੀਆਂ ਓਏ, ਕੈਂਡੀਆਂ ਨਹੀਂ ਪਾ ਕੇ ਲੈਂਦੀਆਂ ਉਹਦੇ।
ਨਾ
ਪਾ ਲਿਆ ਸਾਰਿਆਂ ਨੂੰ ਕੈਂਡੀਆਂ।
ਐ ਕਰਦੀ
ਲੈ ਆਉ।
ਨਹੀਂ ਖਾ ਲੈ ਚੁੱਪ ਕਰ।
ਪਲੇਟ 'ਚ ਪਾ ਲਿਆ ਕੈਂਡੀਆਂ।
ਇਹ ਪਿੰਕ ਕਲਰ ਦਾ ਪਸੰਦ ਨਹੀਂ ਆਇਆ। ਪਿੰਕ ਵਾਲਾ ਕੋੜਾ।
ਲੈ ਇਹ ਕਾਹਦੇ ਨਾਲ ਕੌੜਾ ਗਾ?
ਸਮਰੀਤ ਦਾ ਕੰਮ ਮੂੰਹ ਮਿੱਠਾ ਕਰਾਇਆ ਨਹੀਂ ਨਾ
ਕਰਾਤਾ ਸੀ,
ਪਿੰਕ ਵਾਲਾ ਨਾ ਖਾਈ।
ਸਮਰੀਤ
ਕਰਾਤਾ ਸੀ।
ਸਾਰਾ ਮੁੜਦਾ। ਹਾਂ। Happy birthday to you. Happy birthday to you.
ਚਲੋ ਖੁਸ਼ ਆ ਨਾ? ਲੈ ਖਵਾਈਏ ਹੁਣ, ਪਾ ਦੀ।
ਚੀਚੀ ਸਾਡੀ ਸੀ ਜਾਂਦੀ ਆ।
ਲੈ ਮੈਂ ਕੱਟ ਕੇ ਦੇਵਾਂ।
ਓਏ ਅੱਲਾ ਬਰਥਡੇ ਕਰ।
ਲੈ ਹੁਣ
ਚਲੋ ਵੀ ਸਰਵ ਕਰ ਦਿਓ ਸਾਰਿਆਂ ਨੂੰ।
ਵਾਓ, ਬਰਥਡੇ ਕਰ ਲਿਆ। ਤੂੰ ਆ ਚੱਲ ਪਾਲਾ। ਮੈਂ ਵੀ ਪੈਂਦਾ।
ਅੱਜ ਇਹਨਾਂ ਦਾ ਮੁੰਡਾ ਨਹੀਂ ਆਇਆ।
ਹਾਂ, ਉਹ ਨਹੀਂ ਆਇਆ ਭੋਲੂ ਕਾਕਾ ਹੈ?
ਨਹੀਂ, ਆਉਂਦਾ ਨਹੀਂ ਸੀਗਾ।
ਕਿਉਂ
ਚਲੋ।
ਮਾਸੀ ਲੜ
ਉਹ ਨਹੀਂ, ਇਹਨਾਂ ਦਾ ਇਹ ਖਾਣ
ਭੈਣੇ? ਨਾ ਦੇ, ਮੈਂ ਕਾਹਤੋਂ ਕਰਦੀ ਆ ਮੂਹਰੇ ਕੇਕ
ਇਹ ਤਾਂ ਕਾਗਜ਼ ਆ ਸਾਰਾ ਇੰਸਟਾਗ੍ਰਾਮ ਵਾਲਾ ਪਿੱਛੇ ਦੇਖ ਲੈ ਇਹਦੇ।
ਨਵਰੀਤ ਇੰਸਟਾਗ੍ਰਾਮ, ਇੰਸਟਾਗ੍ਰਾਮ। ਚਲੋ ਜੀ, ਆਪਾਂ ਬਰਥਡੇ ਲਿਆ ਮਨਾ। ਹੁਣ ਆਪਾਂ ਨਵੂ ਨੂੰ ਕੇਕ ਨਹੀਂ ਖਵਾਉਣਾ ਜਮਾਂ ਵੀ, ਹਨਾ ਨਵੂ?
ਉਹਨੂੰ ਕੇਕ ਦਿੱਤਾ ਖਵਾ।
ਹੁਣ ਨਵੂ ਨੂੰ ਇੰਨਿਆਂ ਦਾ ਖਵਾਤਾ ਸਾਰਿਆਂ ਨੇ। ਨਵੂ ਨੇ ਆਪਦਾ ਵੰਡਾ ਲਿਆ ਖਾ, ਹੁਣ ਸਾਰੇ ਬੱਚਿਆਂ ਨੂੰ ਦੂਜਿਆਂ ਦਾ।
ਸਾਰਿਆਂ ਨੂੰ ਦੇ ਦੋ, ਜਿਹੜਾ ਮੇਰੇ ਇਹਦੇ ਵਿੱਚ ਬਚਿਆ ਉਹ ਮੈਂ ਖਾਊਂਗੀ।
ਐਂ ਕਿਵੇਂ ਬੜੀ ਚਲਾਕ ਐ ਤੂੰ।
ਬਾਹਲੀ ਚਲਾਕੀ।
ਨਹੀਂ।
ਹੁਣ ਇਹ ਸਾਰੇ ਬੱਚਿਆਂ ਦਾ, ਵਿੱਚ ਅਸੀਂ ਵੀ ਨੰਨੇ ਮੁੰਨੇ ਬੱਚੇ।
1 2 3 4, ਚਾਰ ਬੱਚੇ ਨੰਨੇ ਮੁੰਨੇ ਇੱਥੇ ਮੌਜੂਦ ਆ।
ਕਿੰਨੇ ਆਣੇ ਪੁੱਤ, ਚੱਕ ਲੋ ਇੱਕ ਇੱਕ।
ਚਲੋ ਬੇਟਾ, ਇੱਕ ਇੱਕ ਚਮਚਾ ਚੱਕ ਲਓ ਤੇ ਇੱਕ ਇੱਕ ਚੱਕ ਲਓ ਪਲੇਟ ਆਪਦੀ ਆਪਦੀ।
ਮੰਮੀ, ਮੈਨੂੰ ਵੀ ਪਾ ਦਿਓ।
ਸਾਰਿਆਂ ਨੂੰ ਮਿਲੂਗਾ, ਕੋਈ ਨਹੀਂ ਰਹਿੰਦਾ।
ਚੱਲ ਦਿਲੀ ਚੱਕ ਬੇਟਾ,
ਮੈਨੂੰ ਇਹਦੇ ਵਿੱਚ ਪਾ ਦਿਓ।
ਚੱਕੋ ਚੱਕੋ ਫਤਿਹ ਚੱਕੋ, ਖਾਓ ਖਾਓ ਖਾਓ।
ਪਹਿਲੇ ਸਾਰੇ
ਹਾਏ, ਕਾਪੀਰਾਈਟ ਆ ਜਾਏਗਾ, ਮਿਊਜ਼ਿਕ ਬੰਦ ਕੀਜੀਏ। ਹਾਂ ਲੈ
ਸਮਰੀਤ, ਉਹ ਤਾਂ ਖਾ ਕੇ ਦੇਖੀ।
ਤੁਹਾਨੂੰ ਸਾਰਿਆਂ ਨੂੰ ਮਿਲ ਗਿਆ। ਆ ਲਓ ਪਹਿਲੇ
ਕੋਈ ਕੋੜਾ ਨਹੀਂ ਪਿੰਕ ਖਾਦਾ
ਹੈ।
ਉਹ ਹੀ ਕਰਦੀ ਹੈ ਜਾਣ ਕੇ, ਜਾਣ ਕੇ ਕਰਦੀ।
ਲੱਗਦਾ।
ਹੁਣ ਜਾਣ ਕੇ ਕਰਦੀ ਆ ਲੱਛਣ।
ਕੋਈ ਕੋੜਾ ਨਹੀਂ, ਸੱਚੀ ਮੈਂ ਖਾ ਕੇ
ਆ ਬੀਬੀ ਨੂੰ ਫੜਾ ਕੇ ਆਇਓ।
ਲਿਆਓ ਚਮਚਾ ਵੀ ਦੇ ਰੱਖ।
ਆ ਪੇਸਟਰੀ ਬਾਅਦ ਚ ਫੜਾ ਦਾਂਗੇ, ਖਾ ਲੈਂਦੇ ਪਹਿਲਾਂ ਕੇਕ।
ਗ੍ਰੀਨ ਵਾਲਾ ਖਾ ਕੇ ਦੇਖੀ। ਕੋਈ ਨਹੀਂ ਕੋੜਾ। ਦੁਬਾਰਾ ਖਾ ਕੇ ਦੇਖੋ, ਮੈਂ ਦੁਬਾਰਾ ਮਾੜਾ ਮਾੜਾ ਕੋੜਾ।
ਲਓ ਬੀਬੀ ਜੀ। ਇਹ ਚ ਕੀ ਕੀ ਲਿਆਂਦਾ ਉਹਦੇ?
ਕੇਕ ਆ।
ਮੈਂ ਕਿਹਾ ਵੀ ਆ ਹੁਣ, ਮੈਂ ਦੂਜੀ ਵਾਰ ਖਾ ਕੇ ਦੇਖਿਆ, ਉਦੋਂ ਕੌੜਾ ਲੱਗਿਆ।
ਹੁਣ ਦੂਜੀ ਵਾਰੀ ਕੌੜਾ ਲੱਗਿਆ?
ਨਾ।
ਮੈਨੂੰ ਖਾ ਕੇ ਦੇਖਣ ਦੇ ਕੌੜਾ ਕਿ ਮਿੱਠਾ ਵਾ।
ਚਲੋ ਵੀ।
ਕਿਵੇਂ ਗਗਨ?
ਉਧਰ ਆਈ ਜਾਂਦੀ ਗਗਨ ਦੀ ਵੀਡੀਓ ਕਾਲ।
ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੋ?
ਤੇ ਇੱਧਰ ਸਮਰੀਤ ਨੇ ਨਵੂ ਦੇ ਮੂੰਹ ਤੇ ਕੇਕ ਹੋਰ ਲਾਤਾ ਹਨਾ। ਚਲੋ ਕੋਈ ਨਹੀਂ ਬੇਟਾ, ਫਿਰ ਕੀ ਆ ਬਰਥਡੇ ਮੇਰੀ, ਕੋਈ ਨਹੀਂ, ਤੂੰ ਬਰਥਡੇ ਗੱਲ ਨਾ ਬੇਟਾ, ਬਰਥਡੇ ਵਾਲੇ ਦਿਨ ਫਿਰ ਲੱਗਦਾ ਹੀ ਹੁੰਦਾ। ਪਤਾ ਕੀ ਕਰਦੇ ਹੁੰਦੇ ਆ ਬਰਥਡੇ ਵਾਲੇ ਦਿਨ? ਕੇਕ ਮੂੰਹ ਤੇ ਵੀ ਸਾਰਾ ਹੀ ਲਾ ਦਿੰਦੇ ਹੁੰਦੇ ਆ। ਗੁੱਸਾ ਨਹੀਂ ਕਰੀਦਾ।
ਸਾਰਾ ਕੀ ਕਹਿੰਦੇ ਹੁੰਦਾ ਤੇ ਹੁਣ ਉਹ ਤਾਂ ਇਹਨੂੰ ਚੱਕ ਕੇ ਮੂੰਹ ਤੇ ਮਾਰਦੇ।
ਹਾਂ, ਤੇ ਫਿਰ ਤੂੰ ਮਾੜੇ ਤੇ ਗੁੱਸਾ ਕਰੀ ਜਾਨੀ ਆ। ਚੱਲ ਕੋਈ ਨਹੀਂ, ਕੋਈ ਨਹੀਂ ਨਵੂ, ਕੋਈ ਨਹੀਂ। ਕਮਲੇ।
ਆ ਬਾਪੂ ਨੂੰ।
ਉਹ ਪਿੰਗਾ ਉਹ ਦੇ ਦਿਓ ਬਾਪੂ ਵਾਸਤੇ ਤੇ ਸੁਖਜਿੰਦਰ ਵਾਸਤੇ। Music, let's dance.
Cameraman focus ਕਰੋ।
ਚਲੋ ਦਿੱਲੀ ਗਾਣੇ ਗਾ, ਚਲੋ ਮਿਊਜ਼ਿਕ ਚਲਾਓ, ਚੱਲ ਮਿਊਜ਼ਿਕ ਚਲਾ। ਓਏ ਅੰਤਾਕਸ਼ਰੀ ਖੇਡੋ, ਅੰਤਾਕਸ਼ਰੀ ਹੈ। ਫੱਫੇ ਤੇ। ਚਲੋ ਵਾਵੇ ਤੇ ਆ ਗਿਆ ਹੁਣ ਗਾਂ। ਵਾਵੇ ਤੇ ਕੌਣ ਕਰੂਗਾ? ਵਾਵੇ ਤੇ, ਵਾਵੇ ਤੇ।
ਵਾਹ, ਤੈਨੂੰ ਮੌਜ ਕਰਾ।
ਆ ਤੈਨੂੰ ਮੌਜ ਕਰਾਵਾਂ, ਵਾਹ।
Happy birthday, happy birthday.
Happy birthday ਹੋ ਗਿਆ, ਖਾ ਲਿਆ।
ਹੁਣ ਤਾਂ ਹੈਪੀ ਬਰਥਡੇ ਹੋ ਗਿਆ ਤੇ ਖਾ ਲਿਆ ਤੇ ਹੁਣ ਟਿਕ ਜਾਓ। ਦੇਖੋ ਕੀ ਹਾਲ ਕਰਤਾ 2 ਮਿੰਟਾਂ ਦੇ ਵਿੱਚ ਵਿੱਚ
ਨਾ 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 ਨਾ।
ਟੇਬਲ ਦਾ।
ਭਲਾ ਦੀ ਮੈਂ ਲੁੱਤੀ ਲਾਈ ਸੀ ਉਹਨੂੰ, ਪਰ ਮੇਰੇ
ਨਾ ਬੇਟਾ ਨਵਰੀਤ, ਨਵਰੀਤ, ਐ ਲੜਿਆ ਨਾ ਕਰੋ ਓਏ।
ਓਏ, ਸੱਟ ਖਾ ਲੋਗੇ ਪੁੱਤ, ਬਸ। ਲੈ ਬੀਬੀ ਨਾਲ ਇੱਥੇ ਬਰਥਡੇ ਮਨਾ ਲਿਆ ਹਨਾ, ਬੀਬੀ ਅੰਦਰ ਨਹੀਂ ਗਈ ਅੱਜ। ਕੈਪ ਲੈ ਲੈ ਪੁੱਤ, ਕੈਪ ਲੈ, ਬੀਬੀ ਕੋਲ ਲੈ ਲੈ।
Happy birthday girl.
Birthday girl.
ਨਾ ਬੇਟੇ, ਕੀ ਘੱਟ ਰਹਿ ਗਈ ਸੀ ਨੂੰ ਹਜੇ? ਪੇਸਟਰੀ ਖਾ ਲਾ। ਪੇਸਟਰੀ। ਹਾਏ ਸੱਤੀ।
ਗਾਂਧੀ ਭਾਈ ਨੇ ਕਦੋਂ ਦੀ
ਨਾ ਵਧੀ ਹੈਗੀ। ਹੁਣ ਨੀ ਲੱਤਾਂ ਦੁਖਦੀਆਂ। ਚੱਲ ਸੌਕਸ ਪਾ। ਚੱਲ ਹੁਣ ਆਹ ਸਾਫ ਸਫਾਈ ਵੀ ਕਰਾ ਮੇਰੇ ਨਾਲ। ਆਹ ਦੇਖ ਪਲੇਟਾਂ। ਹਾਏ ਤਾਂ ਕਹਿੰਦੀ ਸੀ ਮੰਡੀ ਜਾਣਾ ਮੈਂ। ਕਿਆ ਹੁਆ? ਇੰਨਾ ਕੁਛ ਕਰਤਾ, ਹਜੇ ਵੀ ਗੁੱਸੇ। ਇਹ ਤੂੰ ਹੀ ਚੱਲੀ ਜਾਂਦੀ ਆ ਬਾਹਰ। ਬਾਹਰ ਚੱਲ ਗਏ। ਲਓ ਜੀ, ਬਾਲ ਬੱਚੇ ਗਏ ਤੇ ਆਪਾਂ ਵੀ ਰੋਟੀ ਪਾਣੀ ਬਣਾਈਏ। ਹੁਣ ਤੁਸੀਂ ਇਹਨਾਂ ਦਾ ਖਹਿੜਾ ਛੱਡਣਾ ਹੀ ਨਹੀਂਗਾ। ਕਿਹੜੇ ਵੇਲਿਆਂ ਦਾ ਤੁਸੀਂ
ਇੱਧਰ ਦੁੱਧ ਫੜਿਆ ਉਹਦਾ। ਕਾਫੀ।
ਹਾਂ।
ਅੱਜ ਦੁੱਧ ਨਹੀਂ, ਅੱਜ ਕਾਫੀ ਆ।
ਲੋਕ ਤਾਂ ਸੁਬਾਹ ਵੀ ਕੌਫੀ ਕੂਫੀ ਪੀ ਕੇ ਕੰਮ ਧੰਦੇ ਲੱਗਾਂਗੇ, ਕੰਮ ਕਾਰ।
ਅਸੀਂ ਪੈ ਗਏ, ਅਸੀਂ ਪੈਣ ਲੱਗੇ ਕਾਫੀ ਪੀ ਕੇ ਪਹਿਲਾਂ।
ਹੁਣ ਸ਼ਾਮ ਨੂੰ ਸੌਣਾ ਹੈ, ਕੌਫੀ ਬਣਾ ਕੇ ਪੀਣੀ।
ਤੇ ਕਾਫੀ ਬਣਾਈ ਵੀ ਦੂਜੂ ਆ, ਮੈਲਟ ਕਰਕੇ।
ਹਾਂ।
ਐ ਨਹੀਂ ਵੀ ਸਿੰਪਲ ਕੱਲੀ ਦੁੱਧ ਦੇ ਵਿੱਚ ਉਹੀ ਪਾ ਕੇ, ਮੈਲਟ ਕਰਕੇ ਬਣਾਈ ਆ ਵਧੀਆ।
ਮੈਲਟ ਕਰ। ਹਾਂ, ਵਧੀਆ ਬਣਾਈ ਹੈ, ਵਧੀਆ ਟੇਸਟੀ ਬਣੀ ਹੈ, ਬੱਚਿਆਂ ਨੇ ਤਾਂ ਪੀ ਲਈ। ਪੁੱਤ ਨਾ ਇਹਨਾਂ ਦੇਖੀ, ਤੁਹਾਨੂੰ ਪਤਾ ਟਾਈਮ 9:15 ਦਾ ਹੋ ਗਿਆ। ਮੈਂ ਬਾਰ-ਬਾਰ ਉਹ ਗੱਲ ਕਹਿੰਦੀ ਚੰਗੀ ਨਹੀਂ ਲੱਗਦੀ ਵੀ ਕਾਕੇ ਸਕੂਲ ਜਾਣਾ ਤੜਕੇ।
ਚਲੋ ਪੁੱਤਰੀ।
ਤੇ ਨਾ ਅੱਗੇ ਤਾਂ ਇੱਕ ਮਿੰਟ, ਗਲਾਸ ਡੁੱਲ ਗਿਆ ਨਾ ਤਾਂ ਭੰਨੂ ਬਹੁਤ ਮੈਂ। ਅੱਗੇ ਤੇ ਜਦੋਂ ਸਕੂਲ ਨਹੀਂ ਜਾਣਾ ਹੁੰਦਾ ਸੀਗਾ, ਨਵਰੀਤ ਇੱਕ ਮਿੰਟ, ਉਦੋਂ ਤੇ ਇਹ ਉੱਠ ਕੇ ਆ ਜਾਂਦੀਆਂ ਹੁੰਦੀਆਂ ਸੀਗੀਆਂ, ਉੱਠ ਖੜਦੀਆਂ ਸੀ ਯਾਨੀ ਕਿ 6:30 ਵਜੇ ਨੂੰ। ਤੇ ਹੁਣ ਤੜਕੇ ਉਦੋਂ ਨਾ ਟਾਈਮ ਨਹੀਂ ਹੋਣਾ ਮੇਰੇ ਕੋਲੇ ਬਲੌਗ ਬਣਾਉਣ ਦਾ, ਤੇ ਉਦੋਂ ਦੇਖੀ ਇਹਨਾਂ ਨੇ ਕਿੰਨਾ ਨਖਰੇ ਕਰਨੇ, ਉੱਠਣਾ ਨਹੀਂ ਸੀ। ਮਸਾਂ ਅਸੀਂ ਚੱਕ ਚੱਕ ਕੇ ਇਹਨਾਂ ਨੂੰ ਉਠਾਉਣੇ ਆ, ਫੇਰ ਕੋਈ ਚਾਹ ਪਾਣੀ ਇਹਨਾਂ ਨੂੰ ਪਿਆਈਦਾ ਗਾ। ਤੇ ਹੁਣ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਟਾਈਮ ਨਾਲ ਸੌਂ ਜਾਓ ਪੁੱਤ, ਤੇ ਕਿਉਂਕਿ ਦੋ ਕੁ ਦਿਨ ਨਾ ਆਪ ਨੂੰ ਖੁਦ ਨੂੰ ਵੀ ਵੱਡਿਆਂ ਨੂੰ ਵੀ ਔਖਾ ਲੱਗਦਾ ਜਾਣਾ ਕਰਨਾ, ਜਾਂ ਬੱਚੇ ਇਕੱਲੇ ਨੇ ਜਾਣਾ ਉਦੋਂ ਹੋਰ ਆ, ਫਿਰ ਸ਼ਡਿਊਲ ਜਿਹਾ ਜਾਣੀ ਕਿ ਜਿਹੜਾ ਆਪਣਾ ਸਾਰਾ ਚੇਂਜ ਹੋ ਜਾਂਦਾ। ਜਿੱਦੇ ਦੀਆਂ ਛੁੱਟੀਆਂ ਸੀ ਆਪਾਂ ਲੇਟ ਉੱਠਦੇ ਹੁੰਦੇ ਸੀਗੇ ਵੀ ਚੱਲ ਕੀ ਕਰਨਾ, ਕੰਮ ਹੀ ਕਰਨੇ ਆ। ਪੁੱਤ ਮੈਂ ਗੱਲ ਕਰੀ ਨੀ ਇੱਕ ਮਿੰਟ, ਵੀ ਚੱਲ ਕੰਮ ਕਰਨੇ ਆ, ਹੋਰ ਘੰਟਾ ਲੇਟ ਹੋ ਜਾਂਗੇ ਤਾਂ ਕੋਈ ਨਹੀਂ, ਘਰੇ ਹੁੰਦੇ ਸੀ। ਹੁਣ ਜਦੋਂ ਸਕੂਲ ਜਾਣਾ, ਬੱਚਿਆਂ ਨੇ ਵੀ ਨਾਲ ਜਾਣਾ ਹੈ ਨਾ, ਤਾਂ ਬਹੁਤ ਔਖਾ ਲੱਗਦਾ।
ਹੈਲੋ।
ਨਵੂ ਰੱਖ ਦੇ ਪੁੱਤ ਨੂੰ, ਜਿਹੜੇ ਦੰਦ ਨਿਕਲਦੇ ਨਾ ਓਨਾ ਹੀ ਰੋਏਂਗੀ ਤੂੰ, ਮੈਂ ਤੈਨੂੰ ਦੱਸਦਾ।
ਆਲਾ ਲੋਰੀ ਦਾ।
ਤੇ ਲਓ ਜੀ, ਨਵਰੀਤ ਕੌਰ ਦਾ ਬਰਥਡੇ ਸ਼ਰਡੇ ਮਨਾਇਆ ਗਿਆ।
ਬਰਥਡੇ ਸ਼ਾਡੇ।
ਹੋਰ ਕੀ, ਬਰਥਡੇ ਸ਼ਰਡੇ। ਤੇ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਆਹ ਵਾਲੇ ਬੱਚੇ ਦਾ ਬਰਥਡੇ ਵਾਲਾ ਵਲੌਗ ਵਧੀਆ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਨਵਰੀਤ ਹੀ ਕਹਿੰਦੇ ਮੰਮਾ ਦਾ।
ਹਾਂ ਭਾਈ, ਨਵਰੀਤ ਕੌਰ ਹੀ ਆ। ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੋਹਣੇ ਸੋਹਣੇ ਜਿਹੜੇ ਵਲੌਗ ਹੈ ਇੰਜੋਏ ਕਰ ਸਕੋ। ਮੈਨੂੰ ਪਤਾ ਹੈ ਤੁਸੀਂ ਡੋਲਣੀ ਹੈ।
ਅੱਲੇ।